ਗੁਰੂ ਰੂਪ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਅਸਥਾਨ ਸ਼੍ਰੀ tarn taran darbar sahib ਵਿਖੇ, ਜਿੱਥੇ ਕਿ ਸਮੂਹ ਸੰਗਤਾਂ ਵੱਲੋਂ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੋ ਪ੍ਰਕਾਸ਼ ਪੁਰਬ ਬੜੇ ਹੀ ਜੋਸ਼ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਆਪ ਭਲੀ ਭਾਂਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਰੀ ਸੰਗਤਾਂ ਦਾ ਇਕੱਠ ਜੋ ਹੈ ਇਸ ਜਗ੍ਹਾ ਦੇ ਉੱਪਰ ਇਕੱਠਾ ਹੋਇਆ ਹੈ ਅਤੇ ਕਿਸ ਤਰ੍ਹਾਂ ਸੰਗਤਾਂ ਵੱਲੋਂ ਸਵੇਰ ਦੇ ਟਾਈਮ ਤੋਂ ਹੀ ਜੋ ਦੀਪਮਾਲਾ ਦੀ ਤਿਆਰੀ ਕੀਤੀ ਗਈ ਹੈ। ਇਹ ਜੋ ਤੁਸੀਂ ਸਾਹਮਣੇ ਸਰੋਵਰ ਦੇਖ ਰਹੇ ਹੋ, ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ, ਜਿਸ ਦੇ ਆਲੇ ਦੁਆਲੇ ਦੀਵੇ ਰੱਖੇ ਜਾ ਚੁੱਕੇ ਨੇ, ਉਹਨਾਂ ਦੇ ਵਿੱਚ ਤੇਲ ਪਾ ਕੇ ਤਿਆਰੀ ਕੀਤੀ ਜਾ ਚੁੱਕੀ ਹੈ ਪੂਰੀ। ਅਤੇ ਦੀਵਾਰਾਂ ਦੇ ਉੱਤੇ ਕਿਸ ਤਰ੍ਹਾਂ ਬਾਖੂਬ ਬਾ ਕਮਾਲ ਤਰੀਕੇ ਦੇ ਨਾਲ ਜੋ ਸਜਾਵਟ ਕੀਤੀ ਗਈ ਹੈ, ਜੋ ਲੜੀਆਂ ਲਗਾਈਆਂ ਗਈਆਂ ਹਨ ਅਤੇ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਜੋ ਤਰਨਤਾਰਨ ਸਾਹਿਬ ਵਿਖੇ ਸਥਿਤ ਹੈ। ਅਤੇ ਸਾਹਮਣੇ ਤੁਹਾਨੂੰ ਇੱਕ ਬੁੰਗਾ ਵੀ ਦਿਖਾਈ ਦੇ ਰਿਹਾ ਹੈ, ਜਿਸ ਦੇ ਬਾਰੇ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਨੇ ਤਾਮੀਲ ਕਰਵਾਇਆ ਸੀ, ਉਸ ਦੇ ਬਾਰੇ ਵੀ ਦੱਸਾਂਗੇ। ਅਤੇ ਸਾਹਮਣੇ ਹੈ ਦਰਬਾਰ ਸਾਹਿਬ ਜੋ ਮੇਨ, ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਅਤੇ ਬਾ ਕਮਾਲ ਬਾ ਖੂਬ ਤਰੀਕੇ ਦੇ ਨਾਲ ਜਿੱਥੇ ਕਿ ਲੜੀਆਂ ਲਗਾਈਆਂ ਗਈਆਂ ਨੇ ਅਤੇ ਸੰਗਤਾਂ ਵੱਲੋਂ ਭਰਪੂਰ ਉਤਸ਼ਾਹ ਦੇ ਨਾਲ ਜੋ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੋ ਪ੍ਰਕਾਸ਼ ਪੁਰਬ ਹੈ ਮਨਾਇਆ ਜਾ ਰਿਹਾ ਹੈ। ਅਤੇ ਇਹ ਸਾਹਮਣੇ ਵੀ ਤੁਸੀਂ ਵੇਖ ਸਕਦੇ ਜੇ, ਇੱਧਰਲੇ ਪਾਸੇ ਵੀ ਸਾਹਮਣੇ ਦਰਸ਼ਨੀ ਡਿਉਢੀ ਹੈ, ਜਿਸ ਨੂੰ ਕਿ ਬੜਾ ਖੂਬ ਤਰੀਕੇ ਦੇ ਨਾਲ ਸਜਾਇਆ ਗਿਆ, ਸਜਾਵਟ ਕੀਤੀ ਗਈ ਹੈ ਅਤੇ ਬਾਕੀ ਦੀਵੇ ਲਗਾਏ ਗਏ ਨੇ ਪਰਿਕਰਮਾ ਦੇ ਚਾਰ ਚੁਫੇਰੇ। ਅਤੇ ਥੋੜ੍ਹਾ ਹੁਣ ਜੋ ਸਮੇਂ ਦੇ ਨਾਲ ਦਿਨ ਢਲ ਰਿਹਾ ਹੈ ਅਤੇ ਜਿਸ ਦੇ ਨਾਲ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਸੁੰਦਰ ਜੋ ਰੂਪ ਵਿੱਚ ਜੋ ਪ੍ਰਕਾਸ਼ ਜੋ ਹੈ ਚਾਨਣ ਹੋ ਰਿਹਾ ਹੈ। ਅਤੇ ਸਾਹਮਣੇ ਤੁਸੀਂ ਹੁਣ ਦੇਖ ਰਹੇ ਜੇ ਗੁਰਦੁਆਰਾ ਮੰਜੀ ਸਾਹਿਬ ਹੈ, ਜਿੱਥੇ ਕਿ ਚੰਦੂ ਪਾਪੀ ਨੂੰ ਲਿਆ ਕੇ ਬੰਨ੍ਹਿਆ ਗਿਆ ਸੀ, ਜਿਸ ਨੇ ਮੁਖਬਰੀ ਕੀਤੀ ਸੀ, ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸ਼ਹੀਦ ਕਰਵਾਇਆ ਸੀ ਚੰਦੂ ਪਾਪੀ ਨੇ, ਅਤੇ ਉਸ ਨੂੰ ਇਸੇ ਹੀ ਜਗ੍ਹਾ ਬੰਨ੍ਹਿਆ ਗਿਆ ਸੀ। ਅਤੇ ਇਹ ਸਾਹਮਣੇ ਤੁਹਾਨੂੰ ਬੁੰਗਾ ਦਿਖਾਈ ਦੇ ਰਿਹਾ ਹੈ, ਜਿਸ ਨੂੰ ਨੌ ਨਿਹਾਲ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਜੋ ਨੌ ਨਿਹਾਲ ਸਿੰਘ ਸੀ, ਉਹਨਾਂ ਨੇ ਤਾਮੀਲ ਕਰਵਾਇਆ ਗਿਆ ਸੀ ਉਸ ਸਮੇਂ। ਅਤੇ ਸੰਗਤ ਤੁਸੀਂ ਦੇਖ ਸਕਦੇ ਕਿ ਜਿਉਂ-ਜਿਉਂ ਸਮਾਂ ਚੱਲ ਰਿਹਾ ਹੈ ਅਤੇ ਸੰਗਤ ਦਾ ਜੋ ਇਕੱਠ ਹੈ ਉਹ ਵੱਧਦਾ ਜਾ ਰਿਹਾ ਹੈ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਜੋ ਦੀਪਮਾਲਾ ਹੈ ਉਹ ਸੰਗਤ ਵੱਲੋਂ ਕੀਤੀ ਜਾ ਰਹੀ ਹੈ, ਦੀਵੇ ਜਗਾ ਰਹੇ ਨੇ, ਮੋਮਬੱਤੀਆਂ ਜਗਾਈਆਂ ਜਾ ਰਹੀਆਂ ਨੇ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਅਸਥਾਨ ਦੇ ਉੱਪਰ। ਤੇ ਸਾਹਮਣੇ ਤੁਸੀਂ ਦੇਖ ਸਕਦੇ ਜੇ ਕਿ ਵੀਰ ਵੀਡੀਓ ਵੀ ਬਣਾ ਰਿਹਾ ਹੈ। ਤੇ ਸਾਹਮਣੇ ਤੁਹਾਨੂੰ ਜੋ ਰਾਈਟ ਸਾਈਡ ਦੇ ਉੱਤੇ ਸੱਜੇ ਹੱਥ ਜੋ ਦੀਵਾਨ ਹਾਲ ਦਿਖਾਈ ਦੇਵੇਗਾ, ਇਸੇ ਹੀ ਜਗ੍ਹਾ ਦੇ ਉੱਪਰ ਜੋ ਕਿ ਕਥਾ ਕੀਰਤਨ ਦਾ ਜੋ ਨਿਰਵਾਹ ਲਗਾਤਾਰ ਚੱਲ ਰਿਹਾ ਹੈ। ਬਾਕੀ ਸੰਗਤ ਦਾ ਹਜੂਮ ਆਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤ, ਕਿਸੇ ਤਰ੍ਹਾਂ ਵੀ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਕਿ ਇੰਨੀ ਸੰਗਤ ਇਸ ਜਗ੍ਹਾ ਦੇ ਉੱਪਰ ਪਹੁੰਚ ਚੁੱਕੀ ਹੈ ਅਤੇ ਪਹੁੰਚ ਰਹੀ ਹੈ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਕਿ ਜਿਉਂ ਜਿਉਂ ਹਨੇਰਾ ਹੋ ਰਿਹਾ ਹੈ ਅਤੇ ਲੜੀਆਂ ਲੱਗੀਆਂ ਹੋਈਆਂ ਨੇ ਜੋ ਆਪਣਾ ਪ੍ਰਕਾਸ਼ ਕਿਸ ਤਰੀਕੇ ਦੇ ਨਾਲ ਖੂਬਸੂਰਤ ਤਰੀਕੇ ਦੇ ਨਾਲ ਜੋ ਪ੍ਰਕਾਸ਼ ਹੈ ਉਹ ਛੱਡ ਰਹੀਆਂ ਨੇ। ਅਤੇ ਆਪਾਂ ਚੱਲਾਂਗੇ ਹੁਣ ਅੱਗੇ ਦੀਵਾਨ ਹਾਲ ਵਾਲੀ ਸਾਈਡ ਦੇ ਉੱਤੇ ਅਤੇ ਫਿਰ ਆਪਾਂ ਆ ਗਏ ਹਾਂ ਮੇਨ ਦਰਬਾਰ ਸਾਹਿਬ। ਤੁਸੀਂ ਦੇਖ ਰਹੇ ਜੇ ਸਾਹਮਣੇ ਦਰਬਾਰ ਸਾਹਿਬ ਦੀ ਜੋ ਮੇਨ ਇਮਾਰਤ ਹੈ, ਜਿੱਥੇ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਜਗ੍ਹਾ ਦੇ ਉੱਪਰ ਪ੍ਰਕਾਸ਼ ਹੁੰਦਾ ਹੈ ਰੋਜ਼, ਇਹ ਉਹੀ ਅਸਥਾਨ ਹੈ। ਅਤੇ ਬਾਖੂਬ ਤਰੀਕੇ ਦੇ ਨਾਲ ਜੋ ਹੈ ਇੱਥੇ ਜੋ ਲੜੀਆਂ ਲੱਗੀਆਂ ਨੇ, ਕਿਸ ਤਰ੍ਹਾਂ ਉਹ ਪ੍ਰਕਾਸ਼ ਛੱਡ ਰਹੀਆਂ ਨੇ, ਇਸ ਜਗ੍ਹਾ ਦਾ ਅਲੌਕਿਕ ਦ੍ਰਿਸ਼ ਹੈ ਜੋ ਉਹ ਪੇਸ਼ ਕਰ ਰਹੀਆਂ ਨੇ। ਸੰਗਤ ਨੂੰ ਜਿੱਥੇ ਕਿਤੇ ਵੀ ਜਗ੍ਹਾ ਮਿਲੀ ਹੈ ਅਤੇ ਸੰਗਤ ਬੈਠ ਕੇ ਗੁਰਬਾਣੀ ਸੁਣ ਰਹੀ ਹੈ, ਗੁਰਬਾਣੀ ਦਾ ਆਨੰਦ ਮਾਣ ਰਹੀ ਹੈ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸੇ ਪਾਸੇ ਹੀ ਨਿਸ਼ਾਨ ਸਾਹਿਬ ਹੈ, ਜੋ ਸਾਹਮਣੇ ਇਮਾਰਤ ਤੁਹਾਨੂੰ ਦਿਖਾਈ ਦੇ ਰਹੀ ਹੈ। ਸਾਹਮਣੇ ਦਰਸ਼ਨੀ ਡਿਉਢੀ ਹੈ ਗੁਰਦੁਆਰਾ ਸਾਹਿਬ ਦੀ ਮੇਨ, ਜਿੱਧਰਲੇ ਪਾਸਿਓਂ ਕਿ ਜ਼ਿਆਦਾ ਸੰਗਤ ਆਉਂਦੀ ਹੈ, ਮੇਨ ਬਾਜ਼ਾਰ ਹੈ ਇਹਦੇ ਦੂਸਰੀ ਸਾਈਡ ਦੇ ਉੱਤੇ। ਅਤੇ ਕਿੰਨਾ ਸੋਹਣਾ ਹੈ ਜੋ ਨਿਸ਼ਾਨ ਸਾਹਿਬ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੈ ਇਸ ਦ੍ਰਿਸ਼। ਅਤੇ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਗੁਰਦੁਆਰਾ ਜੋ ਸਾਹਿਬ ਦਾ ਦੀਵਾਨ ਹਾਲ ਹੈ, ਉਸ ਜਗ੍ਹਾ ਵੱਲ ਲੈ ਕੇ ਜਾਵਾਂਗੇ ਆਪਾਂ ਤੁਹਾਨੂੰ। ਅਤੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਵੱਲੋਂ ਨਾਲ ਜੋ ਕਮੇਟੀ ਨੇ ਪ੍ਰਬੰਧ ਕੀਤਾ ਹੋਇਆ ਇਸ ਜਗ੍ਹਾ ਦੇ ਉੱਪਰ, ਆਪ ਦੇਖ ਸਕਦੇ ਹੋ। ਅਤੇ ਇਹ ਹੈ ਮੇਨ ਦਰਬਾਰ ਸਾਹਿਬ, ਜਿੱਥੇ ਕਿ ਸੰਗਤ ਆ ਕੇ ਮੱਥਾ ਟੇਕ ਰਹੀ ਹੈ। ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਨੂੰ ਸਜਾਇਆ ਗਿਆ ਹੈ। ਆਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ ਇਸ ਜਗ੍ਹਾ ਦੀ, ਜੋ ਆਪਾਂ ਨੂੰ ਦਿਖਾਈ ਦੇ ਰਹੀ ਹੈ। ਅਤੇ ਇਮਾਰਤ ਸਾਹਮਣੇ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਨਿਸ਼ਾਨ ਸਾਹਿਬ ਲੱਗਾ ਹੋਇਆ, ਕਿ ਕਿਸ ਤਰੀਕੇ ਦੇ ਨਾਲ ਸੋਹਣੇ ਤਰੀਕੇ ਦੇ ਨਾਲ ਜੋ ਹੈ ਕਿ ਇਮਾਰਤ ਨੂੰ ਸਜਾਇਆ ਗਿਆ ਹੈ। ਅਤੇ ਇਹ ਹੈ ਦਰਸ਼ਨੀ ਡਿਉਢੀ, ਜਿਸ ਪਾਸਿਓਂ ਸੰਗਤ ਆ ਕੇ ਮੱਥਾ ਟੇਕਣ ਲਈ ਆਉਂਦੀ ਹੈ। ਮੇਨ ਜਿਹੜੀ ਬਾਜ਼ਾਰ ਦੇ ਵਿੱਚੋਂ ਵਾਲੇ ਪਾਸਿਓਂ ਜੋ ਦਰਸ਼ਨੀ ਡਿਉਢੀ ਹੈ, ਅਤੇ ਉਸ ਸਾਈਡ ਤੋਂ ਜਿੱਧਰੋਂ ਸੰਗਤ ਆਉਂਦੀ ਹੈ, ਉਸ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਅਤੇ ਅੱਗੇ ਆਪਾਂ ਚੱਲਦੇ ਹਾਂ ਹੁਣ ਸਰੋਵਰ ਵਾਲੀ ਸਾਈਡ ਦੇ ਵਾਲੇ ਪਾਸੇ। ਅਤੇ ਹੁਣ ਆਪਾਂ ਕਰ ਰਹੇ ਹਾਂ ਕੈਮਰਾ ਜ਼ੂਮ, ਜਿੱਥੇ ਕਿ ਗੁਰਬਾਣੀ ਲਿਖੀ ਹੋਈ ਹੈ ਬੋਰਡ ਦੇ ਉੱਪਰ, ਜਿੱਥੇ ਮੇਨ ਐਂਟਰੀ ਹੈ। ਅਤੇ ਇੱਕ ਵਾਰੀ ਤੁਸੀਂ ਗੁਰਬਾਣੀ ਜੋ ਲਿਖੀ ਹੈ ਜ਼ਰੂਰ ਪੜ੍ਹੋ।
ਹਾਂਜੀ, ਤੁਸੀਂ ਗੁਰਬਾਣੀ ਪੜ੍ਹ ਲਈ ਹੋਵੇਗੀ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵਾਲੀ ਸਾਈਡ ਨੂੰ, ਜਿੱਧਰ ਜੋੜਾ ਘਰ ਹੈ ਤੇ ਬਹੁਤ ਹੀ ਜ਼ਿਆਦਾ ਭੀੜ ਹੈ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ ਇਸ ਜਗ੍ਹਾ ਦੇ ਉੱਪਰ। ਤੇ ਆਪ ਸਭ ਸੰਗਤ ਨੂੰ ਬੇਨਤੀ ਹੈ ਜੀ, ਵੀਡੀਓ ਇੱਕ ਵਾਰੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਦੀ ਗੁਰਪੁਰਬ ਦੀ ਯਾਦਗਾਰ ਹੈ, ਇਹ ਸਾਰਿਆਂ ਤੱਕ ਪਹੁੰਚ ਸਕੇ। ਤੇ ਆਪ ਸਭ ਨੂੰ ਬੇਨਤੀ ਹੈ ਕਿ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਇਹਨੂੰ ਸਬਸਕ੍ਰਾਈਬ ਵੀ ਕਰਨਾ ਤੇ ਅੱਗੇ ਤੋਂ ਅੱਗੇ ਇਹੋ ਜਿਹੀਆਂ ਵੀਡੀਓ ਤੁਹਾਨੂੰ ਜੋ ਗੁਰੂ ਘਰਾਂ ਦੀਆਂ ਵੇਖਣ ਨੂੰ ਮਿਲਦੀਆਂ ਰਹਿਣਗੀਆਂ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਵਿੱਚ ਤੁਸੀਂ ਗੁਰੂ ਮਹਾਰਾਜ ਦੇ ਦਰਸ਼ਨ ਕੀਤੇ ਹੋਣਗੇ ਅਤੇ ਆਪਣਾ ਜਨਮ ਸਫਲਾ ਕੀਤਾ ਹੋਵੇਗਾ। ਸੋ ਵੇਖਦੇ ਰਹੋ Majha1 YouTube channel. ਰੱਬ ਰਾਖਾ।